ਸਿਰ ਤੇ ਪਿਓ ਦਾ ਸਾਇਆ ਨਹੀਂ ਤੇ ਘਰ ਦੀ ਰੋਜੀ ਰੋਟੀ ਚਲਾਉਣ ਦੀ ਵੀ ਜ਼ਿੰਮੇਵਾਰੀ ਇਸ ਨੌਜਵਾਨ ਦੀ ਹੈ। ਪਰ ਹੁਨਰ ਤਾਂ ਦੇਖੋ, ਬੰਦਾ ਖੜਾ ਹੋਵੇ ਤੇ ਇਹ ਨੌਜਵਾਨ ਉਸ ਦਾ ਸਕੈਚ ਹੂਬਹੂ ਬਣਾ ਦਿੰਦਾ ਹੈ। ਪਰ ਕਿਤੇ ਨਾ ਕਿਤੇ ਗਰੀਬੀ ਕਰਕੇ, ਪੈਸਿਆਂ ਕਰਕੇ ਇਸ ਦਾ ਹੁਨਰ ਦੱਬ ਗਿਆ ਹੈ। ਸੋ ਜੇਕਰ ਤੁਸੀਂ ਵੀ ਟੈਲੈਂਟ ਨੂੰ ਪਸੰਦ ਕਰਦੇ ਹੋ, ਤੁਹਾਨੂੰ ਵੀ ਲੱਗਦਾ ਹੈ ਕਿ ਨਹੀਂ, ਗਰੀਬਾਂ ਦੇ ਨਿਆਣੇ ਵੀ ਅੱਗੇ ਵਧਣੇ ਚਾਹੀਦੇ ਨੇ, ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇਕਰ ਇਸ ਦੇ ਕੋਲ ਪੈਸਾ ਹੁੰਦਾ ਤੇ ਸ਼ਾਇਦ ਇਹ ਅੱਜ ਇੱਥੇ ਨਾ ਹੁੰਦਾ। ਜੇਕਰ ਪੈਸੇ ਵਾਲੇ ਦੇ ਕੋਲ ਅਜਿਹਾ ਟੈਲੈਂਟ ਹੁੰਦਾ ਤੇ ਸ਼ਾਇਦ ਉਹ ਪੂਰੀ ਦੁਨੀਆ ਦੇ ਵਿੱਚ ਛਾ ਗਿਆ ਹੁੰਦਾ। ਪਰ ਇਹ ਨੌਜਵਾਨ ਹਮੇਸ਼ਾ ਜੋ ਹੈ ਉਹ ਕਿਸੇ ਦਾ ਵੀ ਸਕੈਚ ਪੂਰਾ ਹੀ ਜੋ ਹੈ ਉਹ ਬਣਾ ਸਕਦਾ, ਔਰ ਇਸਨੇ ਕਿਤੇ ਉਹ ਟ੍ਰੇਨਿੰਗ ਨਹੀਂ ਲਈ, ਸਿਰਫ YouTube ਤੋਂ ਵੀਡੀਓਜ਼ ਦੇਖਦਾ ਸੀ, ਉਸ ਨੂੰ ਸਿੱਖਦਾ ਸੀ ਤੇ ਅੱਜ ਇਹ ਆਦਮੀ ਨੂੰ ਬਿਠਾ ਕੇ ਹੂਬਹੂ ਸਕੈਚ ਬਣਾ ਲੈਂਦਾ ਹੈ। ਦੱਸ ਦਈਏ ਕਿ ਸਮੇਂ ਦਾ ਸਦ ਉਪਯੋਗ ਕਰਨਾ ਹੋਵੇ ਜਾਂ ਆਦਮੀ ਵਿਹਲੇ ਟਾਈਮ ਕੋਈ ਵੀ ਹੁਨਰਮੰਦ ਕੰਮ ਕਰਨ ਦੀ ਪ੍ਰੈਕਟਿਸ ਕਰ ਸਕਦਾ ਹੈ ਤੇ ਉਸ ਕੰਮ ਵਿੱਚ ਮਾਹਰ ਵੀ ਹੋ ਸਕਦਾ ਹੈ। ਅਜਿਹਾ ਹੀ ਸਾਬਤ ਕੀਤਾ ਹੈ ਗੁਰਦਾਸਪੁਰ ਦੇ ਬਹਿਰਾਮਪੁਰਾ ਰੋਡ ਤੇ ਰਹਿਣ ਵਾਲੇ 20 ਸਾਲਾਂ ਦੇ ਨੌਜਵਾਨ ਲਕਸ਼ੇ ਨੇ, ਜਿਸਨੇ ਲੋਕਡਾਊਨ ਦਾ ਫਾਇਦਾ ਚੁੱਕਿਆ ਤੇ ਸਕੈਚ ਬਣਾਉਣਾ ਸਿੱਖਿਆ। ਤਕਰੀਬਨ 2.5 ਸਾਲ ਪਹਿਲਾਂ ਪਿਤਾ ਦੀ ਮੌਤ ਹੋ ਗਈ ਤੇ ਹੁਣ ਮਾਂ ਅਤੇ ਛੋਟੇ ਭਰਾ ਦੀ ਜ਼ਿੰਮੇਵਾਰੀ ਇਸ ਵੀਰ ਦੇ ਕੋਲ ਹੀ ਹੈ। ਸੋ ਹੁਣ ਇਹ ਇੱਕ ਸਕੂਲ ਦੇ ਵਿੱਚ ਜੂਡੋ ਦੀ ਕੋਚਿੰਗ ਬੱਚਿਆਂ ਨੂੰ ਦਿੰਦਾ ਹੈ, ਪਰ ਆਪਣੇ ਹੁਨਰ ਨੂੰ ਇਹ ਸਾਰੀ ਦੁਨੀਆ ਦੇ ਵਿੱਚ ਦਿਖਾਉਣਾ ਚਾਹੁੰਦੇ ਹੋ। ਸੋ ਤੁਸੀਂ ਇਸ ਵੀਰ ਦੀ ਮਦਦ ਕਰੋ, ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਦਾ ਟੈਲੈਂਟ ਵਾਇਰਲ ਹੋ ਸਕਦਾ ਹੈ। ਸੋ ਇਹ ਵੀਡੀਓ ਜਿਹੜੀ ਹੈ ਸਾਨੂੰ ਜੋ ਹੈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਭੇਜੀ ਹੈ। ਤੁਹਾਨੂੰ ਇਸ ਨੌਜਵਾਨ ਦੀ ਗੱਲ ਸੁਣਾਉਂਦੇ ਹਾਂ।
ਮੇਰਾ ਨਾਮ ਲਕਸ਼ ਕੁਮਾਰ ਹੈ ਜੀ। ਮੈਨੂੰ ਆਰਟ ਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ, ਪਰ ਇੰਨਾ ਮੈਨੂੰ ਪਤਾ ਨਹੀਂ ਸੀ ਮੇਰੇ 'ਚ ਇੰਨਾ ਹੁਨਰ ਹੈਗਾ। ਫਿਰ ਇਹ ਲੋਕਡਾਊਨ ਵਿੱਚ ਮੈਂ ਦੇਖਿਆ, ਸਾਰੇ ਫਰੀ ਬੈਠੇ ਹੁੰਦੇ ਸੀ 2 ਸਾਲ, 2-3 ਸਾਲ, ਤੁਹਾਨੂੰ ਪਤਾ ਇੱਦਾਂ ਹੀ ਲੋਕਡਾਊਨ 'ਚ ਹੀ ਲੰਘ ਗਿਆ। ਫਿਰ ਫਰੀ ਬੈਠੇ ਹੋਣੇ, ਮੰਮਾ ਨੇ ਕਹਿਣਾ ਤੂੰ ਇੱਦਾਂ ਕਰਦਾ, ਪਹਿਲਾਂ ਡਰਾਇੰਗ ਕਰਦਾ ਰਿਹਾ, ਤੂੰ ਡਰਾਇੰਗ ਕਰ ਲੈ। ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ, ਇੱਕ ਪੈਨਸਿਲ ਲਈ, ਉਸ ਤੋਂ ਬਾਅਦ ਮੈਂ ਡਰਾਇੰਗ ਕਰਨੀ ਸਟਾਰਟ ਕਰਤੀ। ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਰੁਚੀ ਵਧੀ ਇਹਦੇ ਚੀਜ਼ ਨੂੰ ਲੈ ਕੇ। ਫਿਰ YouTube ਰਾਹੀਂ, ਸੋਸ਼ਲ ਮੀਡੀਆ ਰਾਹੀਂ ਮੈਂ ਹੋਰ ਐਕਸਪਲੋਰ ਕੀਤਾ, ਆਰਟ ਬਾਰੇ ਜਾਣਿਆ, ਵੱਡੇ ਵੱਡੇ ਆਰਟਿਸਟ ਦੇਖੇ ਕਿ ਉਹ ਕਿੱਦਾਂ ਆਰਟ ਕਰਦੇ ਆ, ਕਿੱਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ, ਕਿੱਦਾਂ ਕਿਸੇ ਦਾ ਏਅਰ ਬਣਾ ਦਿੰਦੇ, ਕਿਸੇ ਦੀ ਅੱਖ ਕੰਨ ਕਿੱਦਾਂ ਬਣਾਉਂਦੇ ਆ। ਅਤੇ ਉੱਥੋਂ ਮੈਂ ਥੋੜ੍ਹਾ ਇੰਸਪਾਇਰ ਹੋ ਕੇ ਫਿਰ ਮੈਂ ਹੋਰ ਡੂੰਘਾ ਵੜਿਆ ਇਹ ਚੀਜ਼ ਨੂੰ ਲੈ ਕੇ।
ਸਾਰੇ ਦਾ ਸਾਰਾ YouTube ਤੋਂ ਹੀ ਸਿੱਖਿਆ ਹੈ, ਪੈਨਸਿਲ, ਸਕੈਚ ਔਰ ਪੇਂਟਿੰਗ, ਕਲਰ ਵਗੈਰਾ ਦੀ ਪਹਿਚਾਣ?
ਸਰ, ਐਕਚੁਅਲੀ ਇਹ ਸਾਡੇ ਏਰੀਆ ਛੋਟਾ, ਇੱਥੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ, ਬਟ ਨਾ ਬਾਹਰ ਪੈਸੇ ਬਹੁਤ ਮੰਗਦੇ ਆ। ਹਫ਼ਤੇ 2 ਦਿਨ ਜਾਣਾ ਹੁੰਦਾ ਵੀ 4 4 3-4 ਹਜ਼ਾਰ ਰੁਪਇਆ ਉਹਦੇ ਫੀਸ ਹੁੰਦੀ ਸੀ। ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ, ਉੱਥੋਂ ਪੈਨਸਿਲਸ ਦਾ ਪਤਾ ਕੀਤਾ ਕਿ ਕਿਹੜੀ ਪੈਨਸਿਲਸ ਹੁੰਦੀ ਹੈ, ਕਿਹੜੇ ਕਲਰਸ ਯੂਜ਼ ਕਰਦੇ ਆ।
ਉਹਨਾਂ ਨੂੰ ਫਾਲੋ ਕੀਤਾ?
ਫੋਲੋ ਕੀਤਾ।
ਗਾਈਡੈਂਸ ਵੀ ਮਿਲੀ ਉਹਨਾਂ ਦੀ ਕੁਝ?
ਗਾਈਡੈਂਸ ਕਈ ਆਰਟਿਸਟ ਇੱਦਾਂ ਦੇ ਸੀ ਕਿ ਮੈਂ ਉਹਨਾਂ ਨੂੰ ਮੈਸੇਜ ਕਰਦਾ ਸੀ, ਉਹ ਦੇਖ ਵੀ ਲੈਂਦੇ ਸੀ। ਫਿਰ ਉੱਥੋਂ ਪੁੱਛਦਾ ਸੀ ਕਿ ਹਾਂਜੀ ਸਰ, ਇੱਥੇ ਕਿੱਦਾਂ ਪੈਨਸਲ ਯੂਜ਼ ਹੁੰਦੀ ਪਈ ਹੈ, ਕਿਹੜੇ ਢੰਗ ਨਾਲ ਯੂਜ਼ ਹੁੰਦੀ ਪਈ ਹੈ, ਜਿੱਦਾਂ ਹੇਅਰ ਬਣਾਉਣੇ ਆ, ਕਿਸੇ ਦੇ ਈਅਰ ਬਣਾਉਣੇ ਆ, ਕਿੱਦਾਂ ਬਣਾਉਣੇ ਆ ਬਸ। ਹਾਂਜੀ।
ਉਹਨਾਂ ਕੋਲੋਂ ਪੁੱਛ ਪੁੱਛ?
ਹਾਂਜੀ।
ਔਰ ਪ੍ਰੋਫੈਸ਼ਨ ਦੇ ਤੌਰ 'ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਇਹਨੂੰ ਜਿੱਦਾਂ ਮਤਲਬ ਫਾਦਰ ਦੀ ਡੈਥ ਕਦੋਂ ਹੋਈ ਸੀ?
ਹੋ ਗਏ 2 ਕੁ ਸਾਲ ਹੋ ਗਏ ਆ, ਡੇਢ।
ਫਿਰ ਉਸ ਤੋਂ ਬਾਅਦ ਪ੍ਰੋਫੈਸ਼ਨ ਦੇ ਤੌਰ 'ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ?
ਪ੍ਰੋਫੈਸ਼ਨਲ ਤੌਰ 'ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਹਰ ਗਿਆ ਕਿ ਸਿੱਖਣ ਵਾਸਤੇ ਕਿ ਚੱਲ ਕਿਤੋਂ ਹੋਰ ਡਿਵੈਲਪ ਕਰਦਾ ਇਹ ਚੀਜ਼ ਨੂੰ ਲੈ ਕੇ, ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜ੍ਹਾ ਜਿਹਾ ਰੁਕ ਗਿਆ।
ਤੁਸੀਂ ਦੱਸਿਆ ਕਿ ਪੇਂਟਿੰਗ ਬਣਾਉਣ ਆਉਂਦੇ ਸੀ ਬੱਚੇ, ਉਹਨਾਂ ਕੋਲ ਪੈਸੇ, ਮਤਲਬ ਕਾਫੀ ਲੋਕ ਜਿਹੜੇ ਜਾਣਕਾਰ ਹੈ, ਉਹਨਾਂ ਕੋਲ ਪੈਸੇ ਵਗੈਰਾ ਲੈਂਦੇ ਸੀ?
ਹਾਂਜੀ। ਨਹੀਂ ਸਰ, ਪਹਿਲਾਂ ਤਾਂ ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਇਹ ਤੋਂ ਆਪਾਂ ਇਨਕਮ ਵੀ ਅਰਨ ਕਰ ਸਕਦੇ ਹਾਂ। ਫਿਰ ਬਾਅਦ 'ਚੋਂ YouTube ਰਾਹੀਂ ਦੇਖਦਾ ਸੀ ਕਿ ਆਰਟਿਸਟ ਇਹਨੂੰ ਵੇਚਦੇ ਆ, ਜਿੱਦਾਂ ਸੇਲ ਕਰਦੇ ਪੇਂਟਿੰਗ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਬਣਾਓ, ਕੋਈ ਗੱਲ ਨਹੀਂ, ਬਟ ਉਹਨਾਂ ਕੋਲ ਮੈਂ ਪੈਸੇ ਨਹੀਂ ਮੰਗਦਾ ਸੀ। ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚੱਲ ਮਿਹਨਤ ਆ ਤੇਰੀ।
ਕਿਹਦੀ ਕਿਹਦੀ ਪੇਂਟਿੰਗ ਬਣਾ ਚੁੱਕੇ ਹੋ ਹੁਣ ਤੱਕ?
ਮੈਂ ਕਾਫੀ ਗੁਰੂ ਦੀ, ਕੋਈ ਐਕਟਰ ਦੀ, ਸਿੰਗਰ ਦੀ, ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ, ਲਤਾ ਮੰਗੇਸ਼ਕਰ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਸਾਡੇ ਸਾਊਥ ਦੇ ਕਈ ਐਕਟਰਸ ਅਤੇ ਨਾਲ ਸਾਡੇ DGP sir Punjab ਦੇ ਗੌਰਵ ਯਾਦਵ, ਉਹਨਾਂ ਦੀ ਫੋਟੋ ਬਣਵਾਈ।
ਸਿੱਧੂ ਮੂਸੇ। ਸਾਊਥ ਦੇ। ਗੌਰਵ ਯਾਦਵ।
ਫਿਰ SSP ਸਾਹਿਬ ਦੀ ਫੋਟੋ ਬਣਾਈ ਉਹਨਾਂ ਦੀ, ਹਾਂਜੀ, ਗੁਰਦਾਸਪੁਰ ਦੇ।
SSP। ਕੋਈ ਇੱਦਾਂ ਦੀ ਯਾਦਗਾਰ ਪੇਂਟਿੰਗ ਜਿਹੜੀ ਯਾਦ ਹੋਏ, ਜਿਹੜਾ ਮੋਮੈਂਟ ਯਾਦ ਆਉਂਦਾ ਹੋਏ ਪੇਂਟਿੰਗ ਨਾਲ ਰਿਲੇਟਿਡ?
ਹਾਂ ਸਰ, ਉਹਨਾਂ ਮੈਂ SSP sir ਦੀ ਬਣਾਈ ਸੀ, ਸਾਡੇ ਗੁਰਦਾਸਪੁਰ ਦੇ ਦਇਆ ਮਾਰੀ ਜੀ ਉਹ, ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇਆ, ਇਨਵਾਈਟ ਕੀਤਾ ਸੀ ਅਤੇ ਬਹੁਤ ਐਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਏ 'ਚ ਬੱਚਾ ਕੋਈ ਇੱਦਾਂ ਕਰਨ ਦਿਆ ਵਾ। ਮੇਰੀ ਫੋਟੋ ਬਣਾਈ ਪੂਰੀ ਹੂ ਬਹੂ ਉਹਨਾਂ ਦੀ ਫੋਟੋ ਬਣਾਈ ਸੀ। ਹਾਂਜੀ।
ਹੋਰ ਕੋਈ ਇੱਛਾ ਵੀ ਰੱਖੀ ਉਹਨਾਂ ਦੀ?
ਹਾਂਜੀ, ਇੱਛਾ ਹੈ ਕਿ ਮੈਂ ਚਾਹੁੰਦਾ ਸੀ ਕਿ ਮੈਂ ਪੁਲਿਸ ਵਾਲਿਆਂ ਦੀ ਮਦਦ ਕਰਾਂ ਇਹ ਚੀਜ਼ ਨੂੰ ਲੈ ਕੇ, ਜਿਵੇਂ ਅਪਰਾਧੀਆਂ ਦੇ ਸਕੈਚ ਬਣਾਉਣੇ ਆ ਹੂਬਹੂ, ਜਿੱਦਾਂ ਇੰਟੈਲੀਜੈਂਸ ਵਿੱਚ ਲੋੜ ਪੈਂਦੀ ਹੈ ਚੀਜ਼ਾਂ ਦੀ, ਤਾਂ ਕਰਕੇ।
ਕੀ ਕਿਹਾ ਉਹਨਾਂ ਨੇ ਫਿਰ?
ਉਹਨਾਂ ਨੇ ਕਿਹਾ ਹਾਂਜੀ ਕੋਈ ਨਹੀਂ, ਜ਼ਰੂਰ ਮੈਂ ਲਕਸ਼ ਤੁਹਾਨੂੰ ਦੱਸਦਾ ਤੁਹਾਨੂੰ। ਇਹ ਚੀਜ਼ ਨੂੰ ਲੈ ਕੇ ਬੜਾ ਐਪਰੀਸ਼ੀਏਟ ਕੀਤਾ ਮੈਨੂੰ।
ਅੱਗੋਂ ਕੀ ਕਰਨ ਦਾ ਇਰਾਦਾ ਹੈ?
ਮੈਂ ਅੱਗੇ ਇਹੀ ਚਾਹੁੰਦਾ ਕਿ ਮੈਂ ਇਹ ਚੀਜ਼ ਨੂੰ ਹੋਰ ਡਿਵੈਲਪ ਕਰਾਂ, ਹੋਰ ਕਰਾਂ, ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਅਤੇ ਸਾਡੇ ਗੁਰਦਾਸਪੁਰ ਦਾ ਨਾਂ ਰੋਸ਼ਨ ਕਰਾਂ, ਕਿਉਂਕਿ ਇਹ ਇੰਨਾ ਛੋਟਾ ਜਿਹਾ ਏਰੀਆ, ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ।
ਅੱਜ ਦਾ ਯੂਥ ਅਪਰਾਧ ਵੱਲ, ਨਸ਼ੇ ਵੱਲ ਅਟਰੈਕਟ ਹੋ ਰਿਹਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦਿੰਦਾ ਕਿ ਇਹ ਵੀ ਇੱਕ ਦਲਦਲ ਹੀ ਹੈ ਨਸ਼ਾ ਵਗੈਰਾ, ਇਹਦੇ ਵਿੱਚ ਨਾ ਵੜੋ, ਘਰ ਉੱਜੜ ਜਾਂਦੇ ਨੇ। ਮੈਂ ਚਾਹੁੰਦਾ ਵਾਂ ਕਿ ਲੋਕ ਤੁਸੀਂ ਆਰਟ ਕਰੋ, ਅੰਦਰ ਦੇ ਆਰਟ ਨੂੰ ਨਿਖਾਰੋ।
ਆਪਣੇ ਅੰਦਰ ਦੇ ਆਰਟ ਨੂੰ।
ਹਰ ਇੱਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ, ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ। ਅਤੇ ਮੈਂ ਇਹੀ ਚਾਹੁੰਦਾ ਕਿ ਮਿਹਨਤ ਕਰੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ,
ਗਲਤ ਪਾਸੇ ਨਾ ਜਾਓ।
ਗਲਤ ਪਾਸੇ ਨਾ ਜਾਓ।